ਸਤਿ ਸ਼੍ਰੀ ਅਕਾਲ, Punjabi JK 24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਗੁਰਦਾਸਪੁਰ ਦੇ ADC ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਵੱਲੋਂ ਅੱਜ ਅਚਨਚੇਤ ਜੋ ਚੈਕਿੰਗ ਕੀਤੀ ਗਈ ਅਤੇ ਦੱਸਿਆ ਗਿਆ ਕਿ ਅੱਜ ਸਵੇਰੇ 9 ਵਜੇ ਦੇ ਕਰੀਬ ਉਹਨਾਂ ਵੱਲੋਂ ਤਹਿਸੀਲ ਦਫ਼ਤਰ ਗੁਰਦਾਸਪੁਰ, ਦਫ਼ਤਰ ਜ਼ਿਲ੍ਹਾ ਪ੍ਰੋਗਰਾਮ ਅਫਸਰ, ਫੂਡ ਸਪਲਾਈ ਵਿਭਾਗ ਅਤੇ BDPO ਦੇ ਦਫ਼ਤਰਾਂ ਦੀ ਅਚਨਚੇਤ ਜੋ ਚੈਕਿੰਗ ਕੀਤੀ ਗਈ, ਜਿਸ ਦੌਰਾਨ ਜੋ ਗੈਰ ਹਾਜ਼ਰ ਪਾਏ ਗਏ ਜੋ ਕਰਮਚਾਰੀ ਸਨ, ਉਹਨਾਂ ਦੇ ਖਿਲਾਫ ਸਖਤ ਨੋਟਿਸ ਵੀ ਜਾਰੀ ਕੀਤੇ ਗਏ ਅਤੇ ਇਸ ਦੇ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰੀ ਦਫ਼ਤਰਾਂ ਵਿੱਚ ਲੇਟ ਲਤੀਫੀ ਨੂੰ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਤੇ ਇਸ ਮੌਕੇ ਬੋਲਦੇ ਹੋਇਆਂ ਉਹਨਾਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਉਹ ਵੀ ਸੁਣਦੇ ਹਾਂ।
ਬਹੁਤ ਮਾੜੀ ਗੱਲ ਹੈ। ਬਿਨਾਂ ਕੰਮ ਤੋਂ ਅੰਦਰ ਆਣਾ ਸਖਤ ਮਨ੍ਹਾ। ਅਸੀਂ ਆਪ ਹੀ ਨਹੀਂ ਆਣਾ ਤੇ ਕਿੱਦਾਂ ਕੋਈ ਵੜੇਗਾ? 15 ਹੋ ਗਏ। ਕੱਢੋ ਇਹਨਾਂ ਨੂੰ, ADC ਸਾਹਿਬ ਨੂੰ ਕਹੋ ਇਹਨਾਂ ਨੂੰ, ਐਬਸੋਲੂਟਲੀ ਨੋ। ਇਹਨਾਂ ਦਾ ਰਜਿਸਟਰ ਮੰਗਾਓ, ਮੰਗਾ ਕੇ ਤੇ ਮੈਡਮ ਦੇਖ, ਜਦੋਂ ਤੁਸੀਂ ਘਰ ਆਪਣੇ ਰਹਿੰਦੇ ਹੋ, ਤੁਸੀਂ ਇਹੋ ਜਿਹੀਆਂ ਕੁਰਸੀਆਂ ਰੱਖੀਆਂ ਘਰ?
ਹਾਂਜੀ ਸਰ। ਸਰ, ਨਹੀਂ।
ਇਹ ਆਪਣੇ ਡਰਾਇੰਗ ਰੂਮ 'ਚ ਰੱਖੀਆਂ ਹੋਈਆਂ?
ਨਹੀਂ ਸਰ।
ਤੇ ਫਿਰ ਇੱਥੇ ਕਿਉਂ ਰੱਖੀਆਂ? ਆਪਣੇ ਘਰ ਤੇ ਤੁਸੀਂ ਕਹਿੰਦੇ ਕਿ ਸੋਨੇ ਦੀ ਕੁਰਸੀ ਹੋਣੀ ਚਾਹੀਦੀ ਹੈ, ਕਹਿੰਦੇ ਹੋ ਨਾ? ਮੈਂ ਦੇਖੋ, ਚੱਲ ਮੈਂ ਹੀ ਬਹਿਣਾ ਹੋਏ ਫੇਰ।
ਮੈਂ ਤਾਂ ਪਹਿਲੀ ਗੱਲ ਤੇ ਇਹਨੂੰ ਕਾਰਵਾਈ ਨਹੀਂ ਕਹਿੰਦਾ, ਮੈਂ ਤਾਂ ਇੱਕ ਸਾਡੀ ਜ਼ਿੰਮੇਵਾਰੀ ਕਹਿੰਦਾ। ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਵੱਲ ਝਾਤੀ ਮਾਰੀਏ, ਜਿੰਨਾ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੀ ਸਾਨੂੰ CM ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਹੈ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਕਈ ਵਾਰੀ ਮੇਰੇ ਲੋਕਾਂ 'ਚ ਧਿਆਨ ਵਿੱਚ ਆਇਆ ਜਾਂ ਆਪਣੇ DC ਸਾਹਿਬ ਦੇ ਸਾਰਿਆਂ ਧਿਆਨ 'ਚ ਆਇਆ ਹੈ ਕਿ ਦਫ਼ਤਰਾਂ ਵਿੱਚ ਜਿਹੜੇ ਸਾਡੇ ਕਰਮਚਾਰੀ ਆ, ਉਹ ਲੇਟ ਪਾਏ ਜਾਂਦੇ ਆ, ਜਾਂ ਕੋਈ ਚਾਹ ਪੀਣ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ ਹੈ, ਜਿਹਦੇ ਕਰਕੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਸਭ ਤੋਂ ਪਹਿਲਾਂ ਮੇਰੀ ਸੀਟ ਦੀ ਜਿਹੜੀ ਮੁੱਢਲੀ ਜ਼ਿੰਮੇਵਾਰੀ ਹੈ, ਲੋਕਾਂ ਦੀ ਸਹੂਲਤ ਤੇ ਲੋਕਾਂ ਦੀ ਸੇਵਾ ਹੈ।
ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ ਤਕਰੀਬਨ 9:30 ਵਜੇ, ਤੇ ਅੱਜ ਮੈਂ BDPO ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ। ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਮੀਡੀਅਮ ਰਾਹੀਂ ਇਹੀ ਲੋਕਾਂ ਨੂੰ ਅੱਜ ਮੈਂ ਕਹਿਣਾ ਚਾਹਾਂਗਾ ਕਿ ਅਸੀਂ ਪੂਰਾ ਸਟਾਫ, ਪੂਰੇ ਅਫਸਰ ਤੁਹਾਡੀ ਸੇਵਾ ਵਿੱਚ ਦਿਨ ਰਾਤ ਹਾਜ਼ਰ ਹਾਂ। ਅਸੀਂ ਕੋਈ ਵੀ ਇਹੋ ਜਿਹੀ ਕਮੀ ਪੇਸ਼ੀ ਨਹੀਂ ਰਹਿਣ ਦੇਵਾਂ ਜਿਸ 'ਚ ਲੋਕਾਂ ਨੂੰ ਸਹੂਲਤ ਜਿਹੜੀ ਹੈ ਉਹ ਨਾ ਮਿਲੇ ਜਾਂ ਦੇਰੀ ਨਾ ਮਿਲੇ। ਇਸ ਲਈ ਸਾਨੂੰ ਉੱਪਰੋਂ ਵੀ ਨਿਰਦੇਸ਼ ਟਾਈਮ ਟੂ ਟਾਈਮ ਮਿਲਦੇ ਆ ਰਹੇ ਨੇ। ਇਹੀ ਨਿਰਦੇਸ਼ ਮੈਂ ਜਿਹੜਾ ਲੋਕਾਂ ਨੂੰ ਦੇਣਾ।
ਹਾਂ ਸਰ, ਨੋਟਿਸ ਵੀ ਕੱਢੇ ਗਏ ਆ ਜਿਹੜੇ ਗੈਰ ਹਾਜ਼ਰ ਕਈ ਪਾਏ ਗਏ ਆ ਜਿਹੜੇ?
ਦੇਖੋ ਜੀ, ਜਿਹੜੇ ਗੈਰ ਹਾਜ਼ਰ ਪਾਏ ਗਏ ਆ, ਉਹਨਾਂ ਨੂੰ ਅਸੀਂ ਸ਼ੋਕਾਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਇਨ ਰੀਜ਼ਨ ਹੈ, ਕੋਈ ਬਿਮਾਰ ਹੋ ਗਿਆ ਜਾਂ ਕੋਈ ਅਸੀਂ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉੱਥੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅੱਜ ਭਗਵੰਤ ਮਾਨ ਜੀ ਸਰ ਨੇ ਅੱਜ ਸਰਕਾਰ ਨੇ ਜਿਹੜਾ ਆ ਭ੍ਰਿਸ਼ਟਾਚਾਰ ਰੋਕੂ ਦੇ ਤਹਿਤ ਜਿਹੜੀ ਅੱਜ ਨਿਰਦੇਸ਼ ਜਾਰੀ ਕੀਤੇ ਆ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਦੇਖੋ ਜੀ, ਸਾਡੇ CM ਸਾਹਿਬ, ਈਵਨ ਕਿ ਸਾਡੀ ਉੱਪਰਲਾ ਸਾਡੇ ਆਫੀਸਰਸ ਦਾ ਹਮੇਸ਼ਾ ਇਹੀ ਕਹਿਣਾ ਹੈ ਕਿ ਜਿਹੜੀ ਸਾਨੂੰ ਕੁਰਸੀ ਬਖਸ਼ੀ ਗਈ ਹੈ ਪਰਮਾਤਮਾ ਵੱਲੋਂ, ਸਾਡੀ ਮਿਹਨਤ ਨਾਲ ਇਹੀ ਬਖਸ਼ੀ ਹੈ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ। ਤੇ ਉਹਨਾਂ ਦੇ ਨਿਰਦੇਸ਼ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਆਪਣੀ ਐਫੀਸ਼ੀਐਂਸੀ ਵਧਾਓ, ਆਪਣੀਆਂ ਜਿਹੜੀਆਂ ਲੋਕਾਂ ਦੀ ਫੈਸਿਲਿਟੀਜ਼ ਹੈ ਉਹ ਘੱਟ ਤੋਂ ਘੱਟ ਟਾਈਮ 'ਚ ਦੇਈਏ। ਅਸੀਂ ਤਾਂ ਹੀ ਦੇ ਪਾਵਾਂਗੇ ਜੇ ਅਸੀਂ ਆਪਣੇ ਦਫ਼ਤਰ ਵਿੱਚ ਪੂਰਾ ਟਾਈਮ ਦੇਈਏ। ਤੇ ਇਸ ਕਰਕੇ ਅਸੀਂ ਜੋ ਸਾਡੀ ਸਰਕਾਰ ਦੇ, CM ਸਾਹਿਬ ਦੇ, ਸਾਡੇ ਅਫਸਰਾਂ ਦੇ, ਸਾਰਿਆਂ ਦੇ ਜੋ ਨਿਰਦੇਸ਼ ਆ, ਉਹਦੀ ਹੀ ਪਾਲਣਾ ਕਰੀਏ।
ਸਰ, ਦੇਖਣ ਵਿੱਚ ਆਇਆ ਕਿ ਕਈ ਸਰਕਾਰੀ ਜਿਹੜੇ ਠੇਕੇ ਜਿਹੜੇ ਲਏ ਹੁੰਦੇ ਆ ਠੇਕੇਦਾਰਾਂ ਨੇ, ਪਿੱਲੀ ਅੱਟੀ ਜਿਹੜੀ ਆ ਯੂਜ਼ ਕਰਦੇ ਪਏ ਆ, ਮੀਡੀਆ ਵੱਲੋਂ ਉਹ ਉਛਾਲਿਆ ਜਾਂਦਾ ਤੇ ਫਿਰ ਕਾਰਵਾਈ ਹੁੰਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਵੀ ਕੋਈ, ਮੈਂ ਇਹੀ ਕਹਾਂਗਾ ਕਿ ਜਿਹੜਾ ਵੀ ਕੋਈ ਸਾਡੇ ਰੂਲਾਂ ਦੇ ਅਗੇਂਸਟ ਜਾਂ ਜਿਹੜਾ ਵੀ ਆਪਣੇ ਸਰਕਾਰੀ ਜੋ ਸਾਡੇ ਰੂਲਸ ਰੈਗੂਲੇਸ਼ਨ ਹਦਾਇਤਾਂ ਨੇ ਉਹਦੇ ਅਗੇਂਸਟ ਆਏਗਾ, ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਲਾਸਟ ਤੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਮੈਂ ਤਾਂ ਇਹੀ ਫਾਈਨਲੀ ਤੁਹਾਨੂੰ ਲਾਸਟ ਤੇ ਵੀ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਵੀ ਕੋਈ ਮਤਲਬ ਕਿ ਅਗੇਂਸਟ ਰੂਲ ਜਾਂਦਾ, ਉੱਤੇ ਕਾਰਵਾਈ ਹੋਈ ਕਰਾਂਗੇ। ਜਿਹੜੇ ਵੀ ਲੋਕ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ, ਸਾਰੀ ਅਸੀਂ ਸਹੂਲਤ ਦੇਵਾਂਗੇ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।